ਗੁੱਡ ਮਾਰਨਿੰਗ ਜੀ, ਹੋਰ ਸਾਰੇ ਠੀਕ ਠਾਕ ਹੋ? ਦਵਾਈ ਪਹਿਲਾਂ ਤੁਹਾਨੂੰ ਦੱਸਿਆ ਵੀ ਸ਼ਾਮ ਨੂੰ ਪਾਵਾਂਗੇ, ਪਰ ਅੱਜ ਸਵੇਰ ਹੀ ਲਾਈਟ ਆ ਗਈ ਚਾਰ ਵਜੇ। ਡੈਡੀ ਨੇ ਆ ਕੇ ਵੇਖੀ ਆ, ਸਵੇਰ ਪੰਜ ਵਜੇ ਵੀ ਲਾਈਟ ਆਈ ਹੋਈ ਆ। ਲਾਈਟ ਤਾਂ ਐਂ ਸੀ ਵੀ ਬਾਰਾਂ ਵਜੇ ਆਉਣੀ ਆ, ਤਾਂ ਹੀ ਵੀ ਸ਼ਾਮ ਨੂੰ ਸੀਗਾ ਵੀ ਸ਼ਾਮ ਨੂੰ ਪਾਵਾਂਗੇ। ਹੁਣ ਮੋਟਰਾਂ ਨੇ ਭਰਤਾ, ਹੁਣ ਸਵੇਰ ਹੀ ਆਪਾਂ ਦਵਾਈ ਪਾ ਦੇਣੀ ਆ। ਦਵਾਈ ਪਾਉਣ ਲਈ ਆ ਗਏ ਆ। ਇੱਕ ਰਾਤ ਕਣੀਆਂ ਜਿਹੀਆਂ ਪਈਆਂ, ਵੀ ਕਣੀਆਂ ਦੱਸੋ ਵੀ ਕਿੱਥੇ ਕਿੱਥੇ ਪਈਆਂ। ਇਹ ਪਈਆਂ ਵੀਹ ਵਾਲੇ ਸੁਬਾਹ, ਸਾਡੇ ਦਿਨ ਵੀਹ ਵਾਲੀ ਸੁਬਾਹ ਹੀ ਸਾਡੇ ਆਈ ਆ, ਦੋ ਤਿੰਨ ਵਜੇ ਆਈ ਆ ਮੀਂਹ। ਤੇ ਮੌਸਮ ਨਾ ਠੰਡਾ ਹੋ ਗਿਆ, ਬੱਦਲਵਾਈ ਹੋਈ ਪਈ ਆ, ਦਿਨੇ ਵੀ ਆ ਸਕਦਾ ਅੱਜ, ਰਾਤ ਦਾ ਵੀ ਦੱਸਦੇ ਪਏ ਆ। ਬਾਕੀ ਦੇਖੋ ਮੋਟਰਾਂ ਚੱਲੀ ਜਾਂਦੀਆਂ, ਪਾਈਪ ਲਾਈ ਹੋਈ ਆ ਮੋਟਰ ਤੋਂ, ਉਧਰ ਵੀ ਮੋਟਰ ਚੱਲੀ ਜਾਂਦੀ ਆ। ਹੋਰ ਤੁਸੀਂ ਦੱਸੋ ਬਾਕੀ ਕਾਇਮ? ਹੁਣ ਕੱਢੀਏ ਸੰਦ ਪੈੜੇ ਤੇ ਪਾਈਏ ਦਵਾਈ, ਆ ਜਾਓ। ਕੱਲ ਬਾਕੀ ਆਪਾਂ ਸੈੱਟ ਹੀ ਰਹੇ, ਦਵਾਈ ਪਾਈ, ਪਹਿਲੀ ਵਾਰ ਹੋਇਆ ਵੀ ਬਚ ਗਏ ਆ ਲੱਤਾਂ ਲੁੱਤਾਂ ਬਾਹਾਂ ਤੋਂ ਪੈਣ ਤੋਂ, ਨਹੀਂ ਤਾਂ ਹਰ ਵਾਰੀ ਐਂ ਹੁੰਦਾ ਵੀ ਮੱਚਦੀਆਂ ਹੀ ਮੱਚਦੀਆਂ, ਫਿਰ ਹੱਥ ਵੀ ਨਹੀਂ ਲੱਗਦਾ। ਜਦ ਜੇ ਪਾਣੀ ਲੱਗ ਗਏ ਜਾਂ ਹੱਥ ਲਾਈਏ ਲੱਤਾਂ ਨੂੰ, ਐਂ ਲੱਗਦਾ ਵੀ ਤੇ ਆਪ ਪਾ ਲਿਆ ਲੱਤਾਂ ਦੇ ਵੀ ਇੰਨਾ ਮੱਚਦਾ। ਚਲ ਆਇਓ ਫਿਰ ਪਾਈਏ। ਇਹਦੇ 'ਚ ਵੱਧ ਗਈ ਵੱਧ ਗਈ ਚਾਰ ਪੰਜ ਸੌ ਗ੍ਰਾਮ। ਡੈਡੀ ਤਾਂ ਕਹਿੰਦਾ ਸੀ ਵੀ ਛੇ ਕਿੱਲਿਆਂ ਦੀ ਹੈ, ਚੱਲ ਆਪਣੇ ਤੋਂ ਵੱਧ ਗਈ ਥੋੜੀ ਜਿਹੀ। ਚੱਲ ਕੋਈ ਨਹੀਂ, ਅੱਜ ਇਹਦੇ 'ਚ ਪਾ ਦਿਆਂਗੇ ਹੁਣ। ਉਹ ਕਿੱਲਾ ਸ਼ਾਮ ਨੂੰ ਪਊਗਾ, ਉਹ ਜਿਹੜਾ ਐਂਡ ਤੇ ਆ, ਉਹ 'ਚ ਜਾਣਾ ਨਹੀਂ ਪਾਣੀ। ਉਹ ਵੀ ਇਹ 'ਚ ਵੀ ਤੋੜੀਆਂ ਮਾੜੀਆਂ ਮਾੜੀਆਂ ਉਹ ਵੀ ਸ਼ਾਮ ਨੂੰ ਕੱਢ ਦਿਆਂਗੇ। ਆ ਜਿਹੜੇ ਮੈਂ ਦਰਖਤ ਨਾ ਮੂਸੇ ਵਾਲੇ ਦੀ ਯਾਦ 'ਚ ਪੰਤਾਲੀ ਲਾਏ ਸੀ, ਆਪਣੇ ਦੋ ਸਾਲਾਂ ਦੀ ਆ ਡੇਕ ਜਿਹੜੀ ਲੱਗੀ ਆ। ਉਹ ਪਟਰੀ ਤੇ ਵੀ ਡੇਕਾਂ ਮੈਂ ਘੱਟੋ ਘੱਟ ਛੱਤੀ ਕੇ ਸੈਂਤੀ ਲਾਈਆਂ ਸੀ ਇਹਦੇ ਨਾਲ ਦੀਆਂ। ਤੇ ਜਦੋਂ ਸਾਡਾ ਸੂਆ ਤੁਹਾਨੂੰ ਮੈਂ ਦੱਸਿਆ ਵੀ ਨਵਾਂ ਬਣਿਆ ਸੀਗਾ, ਉਹ ਸੂਏ ਵਾਲਿਆਂ ਨੇ ਸਾਰੀਆਂ ਕੰਜਰਦਿਆਂ ਨੇ ਪੱਟਤੀਆਂ, ਨਹੀਂ ਹੁਣ ਨੂੰ ਵੇਲੋ ਏਡੀਆਂ ਏਡੀਆਂ ਹੋ ਜਾਣੀਆਂ। ਅੰਬ ਨਹੀਂ ਹੋਇਆ, ਅੰਬ ਵੀ ਲਾਇਆ ਸੀ, ਇਹ ਪਤਾ ਇਹ ਕਦੇ ਸੁੱਕ ਪਿਆ ਕਦੇ ਚੱਲ ਪਿਆ, ਇਦਾਂ ਹੀ ਆ। ਚਲੋ ਕੋਈ ਨੀ, ਹੁਣ ਫੇਰ ਲਾਵਾਂਗੇ ਹੁਣ ਜਦੋਂ ਐਤਕੀ ਮੀਂਹ ਪੈਣਗੇ ਨਾ, ਕਿਉਂਕਿ ਹੁਣ ਤਾਂ ਗਰਮੀ ਬਹੁਤ ਜ਼ਿਆਦਾ ਆ, ਹੁਣ ਤਾਂ ਹੋਣੇ ਨਹੀਂ। ਹੁਣ ਜਦੋਂ ਮੀਂਹ ਪੈਣ ਲੱਗ ਗਏ ਫੇਰ ਸ਼ੁਰੂ ਕਰਾਂਗੇ, ਜਿੰਨੇ ਕੁ ਲੱਗੇ ਫੇਰ ਲਾਵਾਂਗੇ, ਕਿਉਂਕਿ ਆਪਣਾ ਟੀਚਾ ਇਹੀ ਹੁੰਦਾ ਵੀ ਜਿੰਨੇ ਕੁ ਨੂੰ ਪਾਣੀ ਪਾ ਸਕੀਏ ਉਨੇ ਕੁ ਲਾਈਏ, ਸਾਂਭ ਸੰਭਾਲ ਹੋ ਜੇ। ਪਿਛਲੀ ਵਾਰੀ ਬੜੇ ਸੋਹਣੇ ਤੋਰ ਲਈ, ਬੜੇ ਵਧੀਆ ਚੱਲ ਪਈ ਜੇ, ਚਾਰਾਂ ਚਾਰਾਂ ਪੰਜਾਂ ਪੰਜਾਂ ਮਹੀਨਿਆਂ ਦੇ ਹੋ ਗਏ ਜੀ। ਤੇ ਪਰ ਸੂਆ ਬਣ ਗਿਆ, ਉਹਨਾਂ ਨੇ ਮਿੱਟੀ ਲਈ ਆਸੇ ਪਾਸੇ ਚੱਕੀ, ਉਹਨਾਂ ਨੇ ਕੰਜਰਦਿਆਂ ਨੇ ਸਾਰੇ ਮਾਰਤੇ ਚੱਕ ਕੇ ਪੱਟ ਹੀ ਦਿੱਤੇ ਸੀਗੇ। ਚਲੋ ਕੋਈ ਨਾ, ਫੇਰ ਲਾ ਦਿਆਂਗੇ, ਜਿੰਨੇ ਕੁ ਜੋਗੇ ਹੈਗੇ ਆ ਜ਼ਰੂਰ ਯੋਗਦਾਨ ਦੇਵਾਂਗੇ ਧਰਤੀ ਨੂੰ ਹਰਾ ਭਰਾ ਕਰਨ 'ਚ। ਹੁਣ ਫਿਲਹਾਲ ਤਾਂ ਫਿਰ ਕੰਮ ਕਰੀਏ। ਲਓ ਮਿੱਤਰੋ, ਚਾਲੀ ਪੰਤਾਲੀ ਮਿੰਟ ਲੱਗੇ, ਕੰਮ ਡਨ ਹੋ ਗਿਆ ਜੀ। ਬਾਕੀ ਹੁਣ ਜਿਹੜਾ ਕਿੱਲਾ ਰਹਿ ਗਿਆ ਸ਼ਾਮ ਨੂੰ ਪਾਵਾਂਗੇ, ਹੁਣ ਛੱਡਿਆ ਜੀ ਉਹਨੂੰ ਪਾਣੀ।
ਆਹ ਤਾਂ ਭਰ ਗਿਆ ਸਾਰਾ। ਤੇ ਉਹ ਜਿਹੜਾ ਕਿੱਲਾ ਰਹਿੰਦਾ ਉਹ ਬਾਰਾਂ ਵਜੇ ਤੋਂ ਬਾਅਦ ਲਾਉਣ ਆਉਣਗੇ ਭਈਏ, ਉਹ 'ਚ ਆਪਾਂ ਪਾਈ ਦਿੱਤੀ ਆ। ਅੱਜ ਮੌਸਮ ਠੰਡਾ ਹੀ ਆ ਤੇ ਇੰਨਾ ਸਗੋਂ ਮਹਿਸੂਸ ਜਿਹਾ ਨਹੀਂ ਹੋਇਆ, ਬੱਦਲਵਾਈ ਆ। ਰੱਬ ਮੀਂਹ ਪਾ ਦੇਣਾ ਵਧੀਆ, ਝੋਨੇ ਝੋਨੇ ਸਾਰਿਆਂ ਤੁਰ ਪੈਣਾ ਨਾ, ਮੌਸਮ ਠੰਡਾ ਹੋ ਜਾਏ ਹੋਰ। ਹੁਣ ਤਾਂ ਰੱਬ ਕਹਿੰਦਾ ਅੱਗ ਹੀ ਕਢਾਈ ਤੁਰਿਆ ਆਉਂਦਾ ਸੀ। ਹਵਾ ਵਗਦੀ ਸੀ ਤੇ ਬੈਠਿਆਂ ਨੂੰ ਵੇਲੇ ਸ਼ਾਮੇ ਫੇਰ ਵੀ ਮੁੜਕਾ ਆਈ ਜਾਂਦਾ ਸੀ, ਇੰਨੀ ਗਰਮੀ ਕੀਤੀ ਆ। ਚਲੋ ਠੀਕ ਆ ਜੀ, ਹੋਰ ਸਾਰੇ ਠੀਕ ਠਾਕ ਹੋ? ਆਪਾਂ ਚੱਲੇ ਰੋਟੀ ਫੜਾਉਣ, ਚਾਹ ਫੜਾਉਣ। ਤੇ ਭਈਏ ਆਏ ਵੇ, ਜਿਹੜਾ ਰਹਿੰਦਾ ਸੀ ਕਿੱਲਾ ਥਾਂ ਦਾ ਲਾਉਣ, ਨਾ ਨਾ ਚਾਹ ਫੜਾਈਏ ਨਾ ਬਾਪੂ ਦੀ ਫੜਾਈਏ। ਆਓ ਚੱਲੀਏ ਖੇਤ ਨੂੰ। ਲਓ ਜੀ, ਇਹਨਾਂ ਨੇ ਆ ਵੀ ਲਾਤਾ ਕਿੱਲਾ ਜਿਹੜਾ ਘੰਟਾ ਸਵਾ ਘੰਟੇ 'ਚ ਲਾਤਾ ਵਾ। ਆ ਇੱਕ ਬਾਂਹ ਰਹਿ ਗਈ। ਹੁਣ ਆਹ ਜਿਹੜੇ ਤਿੰਨ ਕਿੱਲੇ ਰਹਿ ਗਏ, ਫਿਰ ਹੁਣ ਚਾਰਾਂ ਪੰਜਾਂ ਦਿਨਾਂ ਲਾਵਾਂਗੇ, ਰੁੱਕ ਕੇ ਲਾਵਾਂਗੇ। ਹੁਣ ਨਿਬੇੜਤਾ ਕਿਰਾ ਕੰਮ। ਆਹ ਵੇਖ ਲਓ, ਆਪ ਹੀ ਟਰੈਕਟਰ ਟਰੂਟਰ ਚਲਾਈ ਫਿਰਦੇ ਆ। ਇਹਨਾਂ ਨੇ ਜਮਾਂ ਜੱਟਾਂ ਨੂੰ ਵਿਹਲੇ ਕਰ ਦੇਣਾ ਆਉਣ ਵਾਲੇ ਟਾਈਮ 'ਚ। ਕੱਦੂ ਵੀ ਇਹਨਾਂ ਨੇ ਆਪ ਹੀ ਮਾਰਿਆ ਕਰਨਾ, ਠੇਕਾ ਹੀ ਮਾਰ ਲਿਆ ਕਰਨਾ ਵੀ ਸਾਰਾ ਠੇਕਾ ਦੇ ਦਿਓ, ਆਪੇ ਝੋਨਾ ਲਾ ਕੇ ਤੁਹਾਨੂੰ ਦੇ ਦਿਆ ਕਰਨਾ ਵੀ ਚਲੋ ਬਈ ਤੁਸੀਂ ਵਿਹਲੇ। ਲਈ ਆਉਂਦੇ ਨਾ ਟਰੈਕਟਰ ਵੀ। ਖੇਤ ਆ ਗਏ ਆ ਫਿਰ, ਸੀਜ਼ਨ ਹੀ ਇਹ ਜਾਂਦਾ ਝੋਨੇ ਦਾ, ਜਾਈਦਾ ਮਗਰੋਂ ਫੇਰ ਖੇਤ ਨੂੰ। ਹਣਾ ਆਪਾਂ ਵਾਹਣ ਹੈਗਾ ਆਹ ਵਾਲਾ ਤਿੰਨ ਤਿੰਨ ਕਨਾਲਾਂ। ਇਹ ਪਹਿਲਾਂ ਸੀਗਾ ਪੰਜ ਸੱਤ ਫੁੱਟ ਨੀਵਾਂ, ਇਹ 'ਚ ਮਿੱਟੀ ਸਿੱਟੀ ਇਧਰੋਂ ਚੱਕ ਕੇ। ਡੈਡੀ ਉਹ ਸੁਹਾਗਾ ਪਾਈ ਲਿਆਉਂਦਾ ਮਗਰ। ਡੈਡੀ ਕਹਿੰਦਾ ਪਹਿਲਾਂ ਹੀ ਸੁਹਾਗਾ ਮਾਰਦੀ, ਮੁੜ ਕੇ ਕੱਦੂ ਨਹੀਂ ਕਰਨਾ ਵੀ ਫੇਰ ਖੁੱਭੀ ਜਾਊਗਾ, ਜਿਵੇਂ ਉਧਰ ਖੁੱਭ ਗਿਆ, ਕਿਉਂਕਿ ਉੱਥੋਂ ਆਪਾਂ ਟਿੱਬਾ ਚੱਕੇ ਪਹਿਲਾਂ। ਤੇ ਮੈਂ ਗੱਟੂ ਚੱਕ ਲਿਆ ਘਰੋਂ। ਹੁਣ ਗੱਟੂ ਆਪਾਂ ਭਰ ਕੇ ਉੱਤੇ ਰੱਖ ਕੇ ਸੁਹਾਗਾ ਮਾਰ ਦੇਣਾ, ਮੁੜ ਕੇ ਲੋੜ ਨਾ ਹੋਵੇ ਕੱਦੂ ਦੀ। ਵਧੀਆ ਸੁਹਾਗਾ ਵੱਜ ਜੂਗਾ ਵਜਨ ਪੈ ਕੇ, ਕਿਉਂਕਿ ਮੀਂਹ ਦਾ ਮੌਸਮ ਆ, ਮੁੜ ਕੇ ਮੀਂਹ ਪੈ ਗਿਆ ਤੇ ਮੁੜ ਕੇ ਕੁਛ ਵੀ ਨਹੀਂ ਹੋਣਾ। ਮੈਂ ਚਲੋ ਭਾਈ ਜਿਵੇਂ ਕਹੋਗੇ। ਤੁਸੀਂ ਦੱਸੋ ਵੀ ਕਿਵੇਂ ਮੀਂਹ ਮੂੰਹ ਪਈ ਜਾਂਦਾ, ਮੌਸਮ ਕਿਵੇਂ ਆ ਤੁਹਾਡੇ? ਸਾਡੇ ਫਿਰੋਜ਼ਪੁਰ ਏਰੀਆ ਜੀ, ਸਾਡੇ ਤਾਂ ਬੱਦਲਵਾਈ ਤੇ ਮੀਂਹ ਵੀ ਅੱਜ ਪਿਆ ਦੋ ਤਿੰਨ ਵਾਰ ਦਿਨ ਦੇ ਵਿੱਚ ਪਿਆ, ਪਰ ਮਾੜਾ ਮੋਟਾ ਹੀ, ਪਰ ਮੌਸਮ ਠੰਡਾ ਰਿਹਾ ਅੱਜ। ਪੰਜ ਬੋਰੀਆਂ ਰੱਖ ਕੇ ਆਪਾਂ ਕੰਮ ਤੋਰਤਾ। ਦੇਖੋ ਆ ਸੈੱਟ ਆ ਕੰਮ, ਬਣੂਗੀ ਗੱਲ। ਨਹੀਂ ਨਹੀਂ ਬਣਦੀ ਗੱਲ। ਚਲੋ ਕੱਦੂ ਨਾ ਹੀ ਮਾਰਨਾ ਹੋਵੇ ਸਹੀ ਹੈ ਇਦਾਂ ਹੀ।
ਡੈਡੀ ਨੇ ਡਰਦੇ ਨੇ ਮਾਰਦਾ ਮੀਂਹ ਨਾ ਆ ਜੇ। ਇੱਕ ਇੱਧਰੋਂ ਥੋੜ੍ਹਾ ਜਿਹਾ ਅੱਜ ਦੁਪਹਿਰੇ ਪਾਣੀ ਟੁੱਟ ਗਿਆ, ਕਹਿੰਦਾ ਇੱਧਰੋਂ ਨਾ ਰਾਤ ਨੂੰ ਟੁੱਟ ਜੇ, ਮੀਂਹ ਮੂੰਹ ਆ ਗਿਆ ਤਾਂ ਮੁੜ ਕੇ ਕੁਛ ਵੀ ਨਹੀਂ ਹੋਣਾ ਕਹਿੰਦਾ। ਭਈਏ ਵੀ ਰੌਲਾ ਪਾਉਂਦੇ ਬਾਅਦ ਚੋਂ, ਕੱਦੂ ਜਿਹਾ ਨਾ ਸਹੀ ਹੋਇਆ ਹੋਵੇ। ਨਿਕਲਦੀ ਹੁੰਦੀ ਨਾ ਲੰਬ, ਹੁੰਦਾ ਹੁੰਦਾ ਪੱਧਰ ਕੰਮ। ਮੇਰੇ ਹਿਸਾਬ ਨਾਲ ਤੀਰ ਮਾਰਨੀ ਪੈਣੀ, ਫੇਰ ਜਾ ਕੇ ਗੱਲ ਬਣੂਗੀ। ਲੈ ਵੀ ਮਿੱਤਰੋ, ਵੇਖੋਗਾ ਬਣ ਗਈ ਗੱਲ ਕਿ ਨਹੀਂ? ਦੀਂਦਾ ਰੋੜਾ ਵਿੱਚ ਕੋਈ? ਪੂਰੀ ਬਣ ਗਈ ਗੱਲਬਾਤ। ਹੁਣ ਆਈਂ ਪਾਣੀ ਛੱਡ ਦਿਆਂਗੇ ਤੇ ਐਂ ਲਾ ਦਿਆਂਗੇ, ਇਹਨੂੰ ਕੱਦੂ ਕਰ ਦਿਆਂਗੇ। ਠੀਕ ਆ ਜੀ, okay, good night, sweet dreams, take care.